ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਹੋ ਗਿਆ ਆਪਣਾ ਸ਼ੁਰੂ। ਅੱਜ ਆਪਾਂ ਬਾਰਿਸ਼ ਪੈਣ ਡਈ ਫੁੱਲ ਜੋਰਾਂ ਸ਼ੋਰਾਂ ਨਾਲ। ਸ਼ਟਾਲਾ ਵੀ ਬੀਜਿਆ, ਵੇਖਣ ਆਏ ਪਾਣੀ ਦੇ ਵਿੱਚ। ਆ ਝੋਨਾ ਉੱਗਿਆ ਜਿਹੜਾ ਸਵਾ। ਅੱਜ ਮੌਸਮ ਥੋੜਾ ਬਾਰਿਸ਼ ਦਾ ਵਾ, ਕਿਉਂਕਿ ਬੜੇ ਦਿਨਾਂ ਦਾ ਦੱਸਣ ਡਿਆ ਸੀ ਬਾਰਿਸ਼ ਪੈਣੀ, ਬਾਰਿਸ਼ ਪੈਣੀ। ਅੱਜ ਬਾਰਿਸ਼ ਜਿਹੜੀ ਆ ਉਹ ਸ਼ੁਰੂ ਹੋ ਗਈ ਆ। ਬਾਕੀ ਕੰਮ ਅਜੇ ਕੋਈ ਚੱਲਦਾ ਹੀ ਨਹੀਂ ਆ। ਤੇ ਟਰੈਕਟਰ ਦਾ ਕੱਲ ਲਾਤਾ, ਹੁਣ ਏਅਰ ਕਲੀਨਰ ਲਾਤਾ ਵਾ। ਐਸ ਨਾ ਹੁਣ ਬਣੀ ਗੱਲ, ਵਧੀਆ ਰਹਿ ਗਏ, ਹੁਣ ਬਣੀ ਗੱਲ।
ਆ ਵੀ ਪੱਤੀ ਲਾਈ।
ਮੇਰੀ ਗੱਲ ਸੁਣੋ, ਤੂੰ ਕਰ ਸਕਦਾ, ਸਾਡੇ ਤੋਂ ਨਹੀਂ ਹੋਣਾ। ਤੇ ਐ ਕੰਮ ਤਸੱਲੀ ਨਾਲ ਕਰਾਤਾ ਟਰੈਕਟਰ ਦਾ ਵੀਹ ਪੰਜਾਹ ਮੁੰਡਿਆਂ ਨੂੰ ਹੈ। ਫੱਟੀ ਦੂਜੀ ਮਸ਼- ਦੂਜੀ ਡਰਿਲ ਦੇ ਮਗਰ ਵੀ ਲਵਾ ਦੇਣੀ ਫੱਟੀ ਕਿ ਨਹੀਂ?
ਇਹ ਲਿਆਉਣੀ ਪੈਣੀ ਇੱਥੇ ਤਲਵੰਡੀਆਂ ਇੱਥੇ ਨਹੀਂ।
ਨਹੀਂ, ਫੱਟੀ ਆ ਉਤਰਾਂ ਦੀ। ਤੇ ਹੁਣ ਸਾਰੇ ਅੱਜ ਮਰਾਉਣੇ ਝਾੜੂ ਝੂੜੂ ਤੇ ਕਰਦੇ ਸੈੱਟ, ਤੇ ਜੇ ਲੱਗ ਗਿਆ ਦਿਨ ਤੇ ਕੋਈ ਨਾ ਕੋਈ ਕੰਮ ਕਰਾਂਗੇ। ਹੁਣ ਸਾਨੂੰ ਵੀ ਕੋਈ ਕੰਮ ਨਹੀਂ ਲੱਭਦਾ, ਬੰਦੇ ਵਿਹਲੇ, ਮੀਂਹ ਪਈ ਜਾਂਦਾ, ਕਦੀ ਝਾੜੂ ਮਾਰ ਲਿਆ ਤੇ ਕਦੀ ਚੁੱਕ ਲਿਆ, ਬਸ ਇਹੋ ਸਿਸਟਮ ਚੱਲੀ ਜਾਂਦਾ। ਕੰਮੇ ਕੁੰਮੇ ਲੱਗੀਏ, ਕੋਈ ਸੀਜ਼ਨ ਸ਼ੁਰੂ ਹੋਵੇ ਤੇ ਆਪੇ ਆਰੇ ਲੱਗੇ ਹੋਈਏ। ਸਾਰੇ ਵੀਰ ਲੱਗੇ ਆ ਹੁਣ ਆਪਣੇ। ਰੋਟੀ ਪਾਣੀ ਪਾ ਕੇ ਲੱਸੀ ਨਾਲ ਲੜਾ ਦਿੰਦੇ ਹੁਣ ਦਵੇਂ।
ਅੰਦਰ ਹੀ ਅੰਦਰ, ਥੱਲੇ ਆ ਥੱਲੇ।
ਬਾਰਿਸ਼ ਪਈ ਜਾਂਦੀ ਆ, ਕੰਮ ਕੋਈ ਚੱਲਣ ਨਹੀਂ ਦਿਆ ਯਾਰ। ਹੋਰ ਸਾਰੇ ਵੀਰ ਠੀਕ ਠਾਕ ਹੋਣਗੇ? ਹੁਣ ਇਹ ਮੀਂਹ ਦੇ ਨਾਲ ਠੰਡ ਬਣਨੀ। ਚਲੋ ਬਾਕੀ ਬੰਦਿਆਂ ਨੂੰ ਪੁੱਤ ਲੈ ਆਈ ਲੱਸੀ।
ਸਿੰਘ ਸੂਰਮੇ ਮੌਤ ਸਾਹਮਣੇ ਝੁਕਦੇ ਹੁੰਦੇ ਨੀ। ਕੋਟ ਬਣ ਡਿਆ ਤੇ ਆਪਾਂ ਪਾ ਲਿਆ ਆਪਦਾ ਮਹਿੰਗੇ ਭਾਅ ਦਾ ਰੇਨਕੋਟ ਤੇ ਚਲੋ ਜਾਨੋ ਚੱਲੀਏ।
ਚੱਲੀ ਆ ਜਾਓ।
ਬੜੇ ਬੜੇ ਰੇਨਕੋਟ ਬਾਬਾ ਪਾਲਾ, ਠੰਡ ਬੜੀ ਆ।
ਬਾਬਾ ਦੇ ਮੁੱਖੋਂ ਦਾ ਦੇਖਾਂ ਦਾ ਗੱਲ ਕਰਨਾ ਵੀ ਬੰਦਾ ਆਦਾ ਰੋਕ ਵੇਖੇ।
ਪੁੱਠਾ ਕਰ ਲੈਨੇ ਯਾਰ, ਪੁੱਠਾ ਕਰ ਲੈ। ਇਹ ਸੋਨਾ ਬੜਾ ਕੀ ਨੂੰ।
ਨਹੀਂ ਬਾਬਾ, ਕੋਈ ਨਹੀਂ ਗੱਲ
ਸਨਾ ਪੈ ਗਏ ਰੇਨਕੋਟ, ਹੁਣ ਨਹੀਂ ਲੈਂਦੇ। ਪਜਾਮੇ ਬਣਾ ਲਈਏ ਦੋ ਦੋ ਪਜਾਮੇ ਬਣਾਉਣੇ ਆ।
ਤੁਰਨਾ ਕਿਵੇਂ।
ਅੱਜ ਪਾਰ ਨੂੰ ਗੇੜਾ ਮਾਰਨ ਚੱਲੇ ਮੀਂਹ ਦੇ ਵਿੱਚ ਤੇ ਸਾਰੇ ਸਿੰਘ ਸੂਰਮੇ ਅੱਗੇ ਖਾਲ ਆਹ ਵਿੱਚ ਤੇ ਚਿੱਟਾ ਤੇ ਚਿੱਟਾ, ਇਹਦਾ ਤੇ ਚਿੱਟਾ ਲਫਾਫਾ ਪਾਇਆ ਕਿੱਡਾ ਬੁਰਾ। ਵੇ ਕਿੱਦਾਂ ਜਿਹੜਾ ਦੰਦ ਕੱਢਦਾ ਕਿੰਨੇ ਕਹਿੰਦੇ। ਐ ਸਾਰਿਆਂ ਨੇ ਤਿਆਰੀ ਆ ਤੇ ਹੁਣ ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਮੁੰਡੇ ਰੇਨਕੋਟ ਵਾਲੇ। ਇਹ ਪਲੇਅਰ ਵੀ ਬਾਸਕਟਬਾਲ ਦਾ ਹਨਾ ਓਏ। ਮੀਂਹ ਨੇ ਫੇਰ ਕਾ ਬਾਬਾ ਚਿੱਕੜ ਕਰਤਾ। ਮੈਂ ਤੁਹਾਡਾ ਇੰਜਨ ਜਿਹਾ ਲੈ ਜਾਂਦੇ ਯਾਰ। ਅੱਜ ਚੱਲਣ ਡਈ ਸੇਵਾ। ਓ ਯਾਰ ਉਹ ਸਟਾਰਟ ਨਹੀਂ ਹੁੰਦੀ ਕਿੰਨਾ ਕਿੰਨਾ ਚਿਰ। ਅੱਜ ਦੇ ਪਾਰ ਦੀ ਤਿਆਰੀ ਆ ਤੇ ਹੁਣ ਚਾਹ ਬਣਾਉਣ ਡੇ, ਹਵਾ ਬੜੀ ਆ। ਇੱਧਰ ਸਿਆਲ ਮਹੀਨਾ ਆ ਗਿਆ ਪੋਹ ਦਾ। ਇਹਨਾਂ ਨੂੰ ਓਏ ਸੇਵਕਾ ਠੰਡ ਏ ਜਲੰਧਰ ਨਿੱਕੀ ਵਾਲੀ ਨੂੰ ਠੰਡ ਵੀ ਇੱਧਰ ਉੱਤੋਂ ਦੀ ਕੰਬਲ।
ਗੁਰੂਆ ਅਮਲੀ ਬੰਦੇ ਵਿਚਾਰੇ ਕੀ ਕਰਨ।
ਬਾ ਠੀਕ ਆ। ਇੱਧਰ ਸਾਡੇ ਸਿੰਘਾਂ ਨੇ ਰੇਨਕੋਟ ਸੇ ਵਿਚਕਾਏ ਲਾ, ਕਿੱਧਰ ਲਾਈ ਜਾਂਦਾ ਸਾਈਡ ਇੱਕੇ ਬੰਨੇ।
ਇਹਨਾਂ ਨੂੰ ਪਤਾ ਚੱਕਰ ਕੀ ਨਹੀਂ, ਉਦਾਂ ਨਹੀਂ ਗਾ। ਮੈਂ ਤੇ ਡੱਕਣਾ ਹੀ ਹਲੇ।
ਬਸ ਕੋਈ ਨਹੀਂ, ਰਹਿਣ ਦੇ। ਚਲੋ ਗੀਜਾ ਕੱਢ ਪਾਣੀ ਦਵਾ ਦਵਾ।
ਇਹ ਡਿੱਗ ਪੈਣਾ ਸਿਰ ਜਾ ਵੀ ਜਿੱਦਾਂ ਕੱਸ ਦੇ ਉਹ ਗਾਣ ਤੁਰਿਆ ਜਾਂਦਾ, ਇਹਨੂੰ ਵੀ ਕੱਸ ਦਾ ਨਾਲ ਅੱਗੇ ਕੱਸ ਦੇ।
ਹੁਣ ਮਿੱਠੂ ਐਨੂੰ ਕਰਨਾ ਪੁੱਤ, ਪਾਣੀ ਕੱਢ ਲੈਂਦੇ ਇਹਨੂੰ ਸਾਰਾ। ਹੁਣ ਦਰਿਆ 'ਚ ਬਹੁਤ ਚੜਾਈ 'ਚ ਆ ਤੇ ਪਾਰ ਵੇਖਣ ਚੱਲੇ ਪਾਣੀ ਧਾਣੀ। ਰੇਨਕੋਟ ਪਾਏ ਆ, ਮੀਂਹ ਦਾ ਸਮਾਂ ਹੀ ਸਾਰਾ। ਤੇ ਹੁਣ
ਨਹੀਂ ਫੜਨ ਵਾਲਿਆਂ ਵਾਂਗੂ ਲੱਗਾ ਏ।
ਆ ਬੋਤਲਾਂ ਹੀ ਬੋਤਲਾਂ ਪਾਣੀ ਵਾਲੀਆਂ, ਪਰ ਆ ਫੜ ਬੋਤਲ।
ਆ ਫੜ ਯਾਰ। ਬਹੁਤ ਵਧੀਆ ਕੱਢਣ ਡਿਆ ਉਹਦਾ।
ਹੁਣ ਜਾਣ ਪਾਰ ਨੂੰ, ਅੱਜ ਪਾਣੀ ਦੀ ਚੜਾਈ ਬੜੀ ਆ। ਵਿੱਚੇ ਵਿੱਚ ਜਾਣ ਡਈ ਆ, ਪੱਥਰ ਜਿਹੇ ਲੰਘੇ ਹਨਾ। ਉਹ ਖਿੱਚ ਪੰਜ ਨੰਬਰ ਤੇ ਉਹਨੂੰ ਲਾਗੇ ਕਰ ਲਾ, ਮੈਂ ਖਿੱਚ ਲਾ।
ਬੜਾ ਕੈਮਰੇ ਦੇ ਗੁਰੂਆ, ਉਹਦੇ ਲਾਗੇ ਲਾਗੇ ਦੀਂਦੇ ਆ ਤੇ।
ਇਹ ਦੋ ਲੱਖ ਦਾ ਫੋਨ ਨਾ ਲੱਗ ਲੱਗ ਦੇ।
ਐ ਨੂੰ ਮਾਰਦਾ ਰੇ ਕਮਾ ਕੇ। ਜਗਾੜ ਵੇਲਾ ਜੱਟ ਲਾ ਹੀ ਲੈਂਦੇ, ਚਾਬੀ ਨੀ ਲੱਭੀ ਤੇ ਡੱਕਾ ਡਾ। ਕੰਮ ਪਹਿਲਾਂ ਹੀ ਸੋਚਿਆ ਦਾ ਵੀ ਛਡਾਉਣਾ ਕੀ, ਉਹਦਾ ਜਾਵੇ ਡੱਕਾ ਡਾ ਕੇ ਬਹਿ ਗਿਆ। ਤਾਰਾਂ ਤੂਰਾਂ ਆਪਣੀਆਂ ਥੱਲੇ ਹੋਣਗੀਆਂ ਹੁਣ। ਆਓ ਯਾਰ, ਨਹੀਂ ਇੰਨਾ ਤਾਂ ਨਹੀਂ ਪਾਣੀ ਆਏ।
ਆ ਬਾਬਾ ਵੇ ਕਿੰਨਾ ਉੱਚਾ ਬੱਧਾ ਏ।
ਤੁਹਾਡੇ ਵਾਲਾ ਤੇ ਛੁੱਟ ਗਿਆ ਵਾ।
ਉਹ ਪਾਣੀ ਫਿਰ ਉੱਤੋਂ ਦੀ ਵਿਛੜ ਗਿਆ।
ਐਨੂੰ ਕੰਡੇ ਕੁੰਡੇ ਹੀ ਸੁੱਟ ਬਣਾ।
ਬਾਬਾ ਅਸੀਂ ਦੋ ਤਿੰਨ ਫੁੱਟ ਦੇ ਹਿਸਾਬ ਨਾਲ ਵਧਾਈ ਆ, ਦੋ ਤਿੰਨ ਫੁੱਟ। ਤੁਹਾਨੂੰ ਨੀ ਯਕੀਨ।
ਮੈਂ ਉਦਾਂ ਮੈਂ
ਬਾਬਾ ਇੰਨੇ ਚਿਰ ਤੇ ਤੁਸੀਂ ਨਾਲ ਹੀ ਨਹੀਂ ਸਾਡੇ। ਆਹੋ, ਸਾਰੀ ਉਮਰ ਲੰਘ ਗਈ, ਤੁਸੀਂ ਸਾਡੇ ਨਾਲ ਹੀ ਰਹੇ ਆ।
ਉਦੋਂ ਇੱਕ ਸਾਲ ਤੈਨੂੰ ਪੋਰਾ ਬੰਦ ਕਰ ਕਲਿਆ, ਚੇਤਾ ਹੀ ਚੇਤਾ ਹੈ ਕਿ ਨਹੀਂ?
ਉਹ ਰੇਤ ਪਾਤੀ ਸੀ ਮੈਂ ਅੱਗੇ, ਉਹ ਤੇ ਚੱਲ।
ਉਦੋਂ ਇਹਨਾਂ ਨੂੰ ਉਹ ਜਦੋਂ ਇਹਨਾਂ ਕਣਕ ਡੋਬੀ ਆ, ਉਦੋਂ ਇਹਨਾਂ ਨੂੰ ਪੋਰਾ ਬੰਦ ਘੱਲਣ ਘੱਲਿਆ, ਅਗਲੇ ਦਿਨ ਇੱਥੇ ਆਏ ਤੇ ਸਾਰੀ ਕਣਕ ਡੁੱਬੀ। ਇਹ ਨਾਲ ਹੈ ਆਪਣੀ ਪੈਲੀ 'ਚ ਬੰਨ ਲੱਗਣ ਡਿਆ ਵਾ, ਜਿਹੜਾ ਸਾਂਝਾ ਪਿੱਛੋਂ ਤੁਰਿਆ ਆਉਂਦਾ ਵਾ, ਤੇ ਇਹਦੇ ਉੱਤੋਂ ਦੀ ਡਬਲ ਟਰੈਕਟਰ ਲੰਘਦਾ ਕਰਨਾ ਵਾ।
ਉਹ ਮੈਂ ਤਾਂ ਨਹੀਂ ਜਾਣਿਆ।
ਪਰਮਾਤਮਾ ਸੁੱਖ ਰੱਖੇ। ਝਰੀ ਮਾਰਾਂਗੇ ਦਰਿਆ ਵਾਲੀ ਸਾਈਡ ਤੋਂ ਤੇ ਬੰਨ ਜਿੰਨਾ ਸੰਗਤ ਆਂਦੀ ਆ ਓਨਾ ਹੀ, ਕਿਉਂਕਿ ਆਪਾਂ ਨੂੰ ਸਰਦਾਰ ਸਮਿੰਦਰ ਸਿੰਘ ਨੇ ਖੁੱਲੀ ਛੁੱਟੀ ਦਿੱਤੀ ਆ ਵੀ ਬੰਨ ਤੁਸੀਂ ਭੀੜਾ ਨਹੀਂ ਰੱਖਣਾ, ਚੌੜਾ ਰੱਖਣਾ ਵਾ। ਇਸ ਕਰਕੇ ਹੁਣ ਅੱਜ ਮਸ਼ੀਨਾਂ ਇੱਥੇ ਲਾ ਦੀਆਂ, ਨਿਸ਼ਾਨੀਆਂ ਲਾ ਦੇਣ ਲੱਗੇ ਆ, ਤੇ ਜਿੰਨਾ ਚੌੜਾ ਕਹਿਣਗੇ ਓਨਾ ਕਰ ਦਾਂਗੇ, ਕਿਉਂਕਿ ਆਪਾਂ ਇਲਾਕੇ ਦੇ ਨਾਲ ਆ। ਜੇ ਆਪਾਂ ਸ਼ੁਰੂ ਤੋਂ ਲੱਗਾਂਗੇ ਤੇ ਫੇਰ ਹੀ ਗਾਂਹ ਜਾ ਕੇ ਸਾਰਾ ਸਿਸਟਮ ਚੱਲਣਾ। ਪਹੁੰਚ ਗਏ ਜੀ ਪਾਰ। ਪਾਣੀ ਵੇਖਣਾ ਸੀ, ਪਾਣੀ ਪੈ ਗਿਆ ਕਿ ਨਹੀਂ। ਇੱਕ ਬੰਨ ਵੱਜਣ ਡਿਆ ਸੀ ਤੇ ਸਾਰੇ ਵੀਰ ਆਏ ਆ। ਬਹੁਤ ਕੰਮ ਦਿੱਤਾ ਸਾਨੂੰ ਅਗਨ ਬੋਰਡ ਨੇ। ਵੇਖੋ ਇੱਥੇ ਵੰਝ ਲਾ ਕੇ
ਨਹੀਂ, ਕਿੱਥੇ ਵੇਖੀ ਪੰਜ ਲੱਖ।
ਹੈ ਲਾ ਕੰਡੋ ਇੱਥੇ ਵੰਝ। ਆ ਗਏ ਦਰਿਆ ਤੋਂ ਪਾਰ, ਵੇਖਣਾ ਸੀ ਵੀ ਅੱਜ ਜਿਹੜਾ ਪਾਣੀ ਪੂਣੀ ਚੜਿਆ ਪਿਆ ਕੇ ਬਚਾ ਹੀ ਆ, ਪਰ ਹਜੇ ਬਚਾ ਹੀ ਆ।
ਚੱਲ ਕੋਈ ਨਹੀਂ, ਇੱਕ ਜਣੇ ਨੂੰ ਰਹਿਣ ਤੋਂ, ਦੋ ਦੋ ਜਣੇ ਰਹਿਣ ਤੋਂ, ਬਾਲੀ ਕਹਿੰਦਾ ਕਈਆਂ ਕੁਈਆਂ ਲੈ ਕੇ ਬਾਕੀ ਆ ਜਾਓ।
ਦੋ ਜਣੇ ਰਹਿਣ ਦੋ ਇੱਥੇ ਰੋਕ ਪਾਣੀ ਨੂੰ।
ਤੇ ਪਾਣੀ ਅਜੇ ਕੋਈ ਨਹੀਂ, ਸਿੱਧਾ ਫੁੱਟ ਚੜੂ ਫੇਰ ਪੈਣਾ। ਬਾਕੀ ਦੇ ਠੀਕ ਹੀ ਆ, ਉਦਾਂ ਭਰ ਜਾਣਾ ਫੇਰ। ਓਏ ਉਹ ਤਾਂ ਬੂਏ ਨੂੰ ਬੰਨੋ, ਇੱਧਰ ਦੀ ਹਵਾ ਪੈਣ ਡਈ ਆ। ਆ ਵਾਸ਼ੜ ਪੈ ਜਾਣੀ ਆਪਣਾ ਸ਼ੈੱਡ ਦੇ ਵਿੱਚ ਦੀ। ਝੋਲੇ ਸਾਰੇ ਇੱਥੇ ਹੀ। ਇਹਦੇ ਇਹਦੇ ਰੇਤ ਦੇ ਵਿੱਚ ਮੈਨੂੰ ਸਾ ਸਮਾਨ ਵਾਹਵਾ ਵੇ ਫਿਕਸ ਵਾਲ ਜਿਹਾ ਪਿਆ।
ਬਾਣ ਥੱਲੇ ਆਪਣਾ ਵਾਹਵਾ ਪਿਆ ਸੀ, ਉਹ ਤੇ ਮਿੱਟੀ ਚੜ ਗਈ।
ਇਹ ਫੋਲ ਫਾਲ ਲਈਏ ਯਾਰ ਆਪਾਂ ਕਈਆਂ ਦੇ ਨਾਲ ਨਾ ਇਹਦੀ ਲੇਪਾ ਜਿਹਾ ਲਾ ਦੇਣਾ ਇਹਨੂੰ ਬਸ। ਆ ਮਿੱਟੀ ਲਾਉਣ ਡੇ ਆ ਬੰਨ ਜਿਹੜਾ ਭਾਈ ਹਰਜਿੰਦਰ ਸਿੰਘ ਦੇ ਸੰਬੋਧਨ ਨਾਲ, ਬਾਬਾ ਜੀ ਦੇ ਸੰਬੋਧਨ ਨਾਲ ਇਹ ਆਪਾਂ ਗੱਟੀ ਗੱਟੀ ਨੂੰ ਬੰਨ ਲਾਇਆ ਜਿਹੜਾ ਟੁੱਟ ਗਿਆ ਸੀ।
ਸੰਬੋਧਨ ਨਾਲ
ਤੇ ਅੱਜ ਇਹ ਹੁਣ ਆਪਦੀ ਜੱਦੋ ਜਹਿਦ ਦੇ ਨਾਲ ਇਧਰਲੇ ਬੰਨੇ ਪੈਲੀ ਸੁੱਕੀ ਆ ਤੇ ਨਾਲ ਪਾਣੀ ਚੜਿਆ ਤੇ ਮਿੱਟੀ ਲਾਉਣ ਡਿਆ ਵੀ ਚਲੋ
ਚੰਗਾ ਬਾਬਾ ਮਾਰੀ ਜੀ।
ਟਾਈਮ ਪਾਸ ਹੋ ਜੇ ਤੇ ਮਸ਼ੀਨ ਲੈ ਕੇ ਆਵਾਂਗੇ।
ਲਾਈ ਜਾਣੀ ਜਿੰਨਾ ਪਾਣੀ ਪਾਣੀ ਤੇ ਆਉਣਾ ਮੇਰੇ
ਤੇ
ਜਿਹੜਾ ਨੇ ਅੱਗਾ ਤੱਕ ਲੱਗੀ ਮੈਂ ਗਾਂਹ ਜਾਣਾ।
ਨਹੀਂ ਤੂੰ ਲਾਈ ਜਾ ਮਿੱਟੂ, ਗਾਂਹ ਤੇਰੇ ਮਗਰ ਕੌਣ ਤੁਰਿਆ ਆਊ? ਲਾਗੋਂ ਲਾਗੋਂ ਤੂੰ ਮਿੱਟੀ ਚੁੱਕ ਕੇ ਲਾ ਦੇ, ਦੂਜਿਆਂ ਦਾ ਵਾਹਣ ਕਰਾ ਦੇ। ਤੂੰ ਹਰ ਵਾਰ ਦਾ ਤੋਂ ਕੋਈ ਕੰਮ ਲੈਂਦਾ ਨਾ। ਵਾਹਵਾ ਟੱਪੇ ਉਧਰੋਂ, ਮੈਂ ਨਾ ਉਧਰੋਂ ਭਰ ਭਰ ਸੁੱਟੀਏ ਯਾਰ ਮਿੱਠੂ। ਨਹੀਂ ਦੂਰ ਗਈ ਆ, ਕਈ ਫੜ ਕੇ ਤੇ ਸੁੱਟੀ ਜਾਓ, ਉਹਦੇ ਬਾਅਦ ਲਾਈ ਜਾਓ। ਇਧਰੋਂ ਮਿੱਟੀ ਤੇ ਨਿਕਲ ਨਹੀਂ ਦਈ। ਉਹ ਪਰਲੇ ਬੰਨੇ ਥੋਬਾ ਲਿਆ, ਐਦਾਂ ਲਾਈ ਜਾਓ। ਏਦਾਂ ਤੂੰ ਗ੍ਰਾਈਂਡਰ ਮਾਰੀ ਜਾ ਮਗਰ ਮਗਰ ਨੂੰ ਜੀ ਜਾ।
ਇੱਕ ਮਾਰ ਤੇ ਸਲਮਾਨ ਖਾਨ ਆ ਗਈ।
ਤੂੰ ਬੜੇ ਚਿਰ ਬਾਅਦ ਕੀ ਬਾਈ ਲਾ।
ਨਵੀਆਂ ਫੇਰ ਬੀਜਾਂਗੇ।
ਪੈ ਗਿਆ ਜਿੰਨਾ ਪੈਣਾ ਸੀ।
ਬਸ ਹੁਣ ਮੌਸਮ ਚੇਂਜ ਹੋਣਾ ਹੋ ਗਿਆ, ਹੁਣ ਕਿੰਨੀ ਠੰਡ ਅੱਜ ਲੱਗਦੀ ਆ। ਛੋਟੀਆਂ ਜੇਸੀਬੀਆਂ ਯੂਪੀ ਕੇ ਬਿਹਾਰ ਦੀਆਂ ਓਏ? ਬਿਹਾਰ ਦੀ ਜੇਸੀਬੀ ਆ ਤੇ ਵਿੱਚ ਪੰਜਾਬ ਦੀਆਂ ਵੀ ਆ ਦੋ ਤਿੰਨ। ਆਹ ਪਤਾ ਨਹੀਂ ਕਿੱਥੋਂ ਦਾ ਯਾਰ, ਇਹ ਚੀਨੀ ਚਾਈਨਾ ਦਾ ਜਾਪਦਾ ਮੈਨੂੰ ਨਿਗਾਹ ਜਾ। ਹੈਂ, ਇਹ ਮੇਡ ਇਨ ਚਾਈਨਾ ਓਏ।
ये लिपन वाला मशीन है।
ਇਹ ਲਪਾਈ ਕਰਨੇ ਵਾਲਾ ਪੀਛੇ ਵਾਲਾ ਮਸ਼ੀਨ ਹੈ ਸਾਰਾ। ਹੈ ਤੇਰਾ ਨਖਰਾ।
जा जा दस निकलो।
ਹੁਣ ਆਇਆ ਸ਼ਿਵੇ ਦਾ ਵੀ ਰੋਗ, ਟੱਪਾ ਭਰ ਕੇ ਜਾਂਦਾ ਹੁਣ ਰੋਕ ਜਾਂਦਾ ਉਦੋਂ। ਅਕਸ਼ੇ ਚ ਨਿਰੀ ਅੱਗ ਵਾੜ ਚ, ਇਹਦੇ ਚ ਕੀ ਭਰਿਆ ਸਾੜ ਓਏ? ਸਭ ਪਤਾ ਹੈ, ਖਬਲਾ ਸੱਪ ਹੈ ਤੂੰ, ਜ਼ਹਿਰੀਲਾ ਸੱਪ ਹੈਂ। ਇਹ ਬੋਦੇ ਬਾਦੇ ਵਾਹ ਕੇ। ਆਹੋ, ਲੱਗਦਾ ਸਵੇਰ ਦਾ ਲਿਸ਼ਕਣ ਹੀ ਦਿਆ ਏ। ਇਹ ਵਾਟਾਂ ਵਾਲੇ ਬੰਨੇ ਤੇ ਨਹੀਂ ਗਿਆ ਜਾਪਦਾ। ਕਿਉਂ ਨਾ ਗਿਆ ਸ਼ਿਵਾਏ ਕਿ ਸਵੇਰ ਦਾ ਨਹਾਏ ਧੋਏ ਤੇ ਹੀ ਆ?
ਨਹੀਂ ਬਾਬਾ, ਪਾਣੀ ਤੇ ਹੀ ਹੈ ਸਵੇਰ ਦਾ।
ਚੰਗਾ ਲੱਗਣਾ ਇਹ ਵਿੱਚ ਇਹਦਾ ਰੋਕ ਯਾਰ।
ਹੁਣ ਠੇਕੇਦਾਰ ਸੁਨੀਲ ਚਾਹ ਲੈ ਗਿਆ ਹੈ। ਇਹ ਵੇਖੋ, ਇਹਦੇ ਮਿੱਟੀ ਲੱਗੀ ਵੀ ਨਾ ਠੇਕੇਦਾਰ ਦੇ। ਆਜੋ ਜਿੰਨੇ ਮੇਰੇ ਵੀਰ ਨੇ ਚਾਹ ਪੀਣੀ ਮੰਡ ਦੀ, ਚਾਹ ਪੀ ਕੇ ਬਸ ਥੋੜਾ ਟੋਟਾ ਰਹਿ ਗਿਆ, ਪਾਣੀ ਲੈਣ ਡੈ ਪਿਆ ਵਾ, ਤਗੜੇ ਹੋ ਜਾਓ ਤੇ ਮਾਲਕ ਕਿਰਪਾ ਕਰੇ, ਚਲੋ ਫਸਲਾਂ ਅਗਲੀਆਂ ਬੀਜੀਆਂ ਜਾਣ। ਚਾਵਾਂ ਸ਼ਾਵਾਂ ਛੱਕ ਕੇ ਤੇ ਫੇਰ ਡੇਰੇ ਤੇ ਜਾਂਦੇ, ਇੱਕ ਵਾਰ ਡੇਰੇ ਤੋਂ ਸਿੱਧੇ ਫਿਰ ਪਿੰਡ ਨੂੰ ਚੱਲਾਂਗੇ।
ਸ਼ੁਰੂ ਹੋ ਕੇ ਬਹਿ ਗਈਆਂ।
ਤੇ ਆਪਣੇ ਆ ਗਏ ਪਾਰ ਵਾਲੇ ਡੰਗਰ। ਉਦਾਂ ਯਾਰ ਕੀ ਇੱਥੇ ਲੈ ਆਂਦੇ ਤੇ ਤੂੜੀ ਬਚੀ ਰਹੀ ਓ, ਨਹੀਂ ਤਾਂ ਤੂੜੀ ਅੱਡਾ ਦਿੰਦੀਆਂ ਧੂੜਾਂ। ਪਾਰ ਨਾਲੇ ਉਹ ਲੱਦ ਲਿਆ ਕਰਾਂਗੇ ਜਦੋਂ ਕਿਤੇ ਮੀਂਹ ਕਣੀ ਚ। ਉਹ ਯਾਰ ਬਾਬਾ ਭਲਾ ਕੀ ਆ, ਚਲੋ ਆਪਾਂ ਕਹਿ
ਹਾਂ ਵੀ ਇਹ ਛੱਟਿਆ ਵਾ, ਉਹਨੇ ਪਾੜ ਲਿਆ ਵਾ ਮਾਨੇ ਪੂਰਾ ਟਾਈਮ।
ਕੋਈ ਨਹੀਂ ਹੁੰਦਾ। ਆਂਦਾ ਕੰਮ ਕੰਪਲੀਟ। ਚਲੋ ਬਾਰਿਸ਼ ਵੀ ਥੋੜੀ ਪਈ ਆ ਤੇ ਬਚਾਅ ਹੋ ਗਿਆ ਮਾਲਕ, ਬਸ ਇੰਨੇ ਕਰਕੇ ਮੌਸਮ ਚੇਂਜ ਕਰਦੇ, ਕਿਉਂਕਿ ਹੁਣ ਜਿਹੜੀਆਂ ਜ਼ਮੀਨਾਂ ਹੁਣ ਤੋਂ ਵਾਹੁਣ ਲੱਗਾਂਗੇ ਤੇ ਮਹਾਂ ਵੱਤਰ ਆਉਣੀਆਂ। ਬਹੁਤ ਖੋਬਾ ਵਾ ਜ਼ਮੀਨਾਂ ਦੇ ਵਿੱਚ ਤੇ ਪਰਮਾਤਮਾ ਗਾੜੀ ਇਹੋ ਅਰਦਾਸ ਆ ਵੀ ਦਵਾ ਦਵ ਜਿਹੜਾ ਪਾਣੀ ਲੈ ਜੇ, ਕਣਕਾਂ ਬੀਜਣੀਆਂ ਸ਼ੁਰੂ ਕਰੀਏ ਫਸਲਾਂ ਤੇ ਜਿੱਦਾਂ ਵੀ ਜ਼ਮੀਨ।
ਬੇੜੀ ਇਦਾਂ ਲੰਘੀ ਦਾ ਵੀਰ ਅੱਗੇ ਵੀ ਵੇਖਦੇ ਸਾਰੇ ਵੀਡੀਓ। ਭੱਜੋ ਭੱਜੋ ਸ਼ੇਰੋ, ਆ ਜਾਓ। ਓ ਵਾਹਿਗੁਰੂ, ਪਾਣੀ ਲੈਣ ਡਿਆ ਪਿਆ ਵਾ ਪੂਰੇ ਜੋਰਾਂ ਸ਼ੋਰਾਂ ਨਾਲ। ਇਹਦੇ ਹਿਸਾਬ ਨਾਲ ਗਾੜੀ ਕਿੰਨੀਆਂ ਕਰਮਾਂ ਹੀ ਨਲਕਾ ਸੀ ਗਾੜੀ, ਉਹ ਤੋਂ ਗਾੜੀ ਘਾਟ ਸੀ ਬੜੀ। ਦਾ ਦਰਿਆ ਨੇ ਤਬਾਹੀ ਪਰਲੇ ਸਿਰੇ ਆ ਕਿੱਥੋਂ ਤਾਈਂ ਝੋਨੇ ਦੇ ਵਿੱਚ ਤਾਈਂ ਚਲੇ ਗਿਆ। ਭੱਜੋ ਭੱਜੋ ਸ਼ੇਰੋ ਭੱਜੋ। ਚਲੋ ਜੀ, ਪਹੁੰਚ ਗਏ ਅੱਜ ਫੇਰ ਆਪਾਂ ਡੇਰੇ ਆਪਣੇ ਦੇ।
ਹੈਲੋ, ਹਾਂ ਉੱਥੇ ਹੀ ਆ। ਪਾਣੀ ਹੁਣ ਲੈਣ ਡਿਆ ਉਹਦਾ ਲੱਖਾ ਚੱਪਾ ਕ ਲੱਥ ਗਿਆ ਵਾ ਉਹਦਾ, ਗੱਟੀ 'ਚ ਤੇ ਬਚਾ ਵਾ, ਵਾਟਰ ਵੂਟਰ ਲਿਪਦੀ ਸਾਰੀ ਫੇਰ ਦੁਬਾਰਾ। ਹਾਂ, ਗੱਟੇ 'ਚ ਪਿਆ ਥੋੜਾ।
ਪਾਣੀ ਜਿਹੜੇ ਖੱਤੇ ਨੀਵੇਂ 'ਚ ਜ਼ਿਆਦਾ ਸੀ, ਟਰੈਕਟਰ ਨਾਲ ਲੀਹ ਪਾ ਦਿੰਨੇ ਆ। ਪਾਣੀ ਵਿੱਚ ਪਾਓ ਲੀਹ 'ਚ ਤੇ ਗਾੜ ਦੇ ਬੰਨੇ ਸਿੱਧੀ ਢੰਨ ਚ ਲਾ ਦਾਂਗੇ, ਵੱਤਰ ਆਜੂ ਥਾਂ। ਇੱਧਰ ਸਾਰੇ ਖਾਲੀਆਂ ਖੁਲੀਆਂ ਮਾਰਦੀਆਂ, ਮੀਂਹ ਚਲੋ ਹਿਸਾਬ ਨਾਲ ਹੀ ਪਿਆ ਵਾ। ਆ ਘਾਹ ਕਿੱਡਾ ਵਧੀਆ ਇੱਥੇ ਹੁਣ ਡੰਗਰ ਚਾਰਿਆ ਕਰਦੇ ਆ। ਤੇ ਇੱਕ ਵੀਰਾਂ ਨੂੰ ਯਾਰ ਜਿਹਦੇ ਕੋਲ ਨਾ ਚਾਰੇ ਪੈਰ ਚਿੱਟੇ ਹੋਣ ਤੇ ਮੱਥਾ ਚਿੱਟਾ ਹੋਵੇ, ਕੱਟੀਆਂ ਹੋਣ ਨਾ, ਤੇ ਮੇਰਾ ਵੀਰ ਜਰੂਰ ਦੱਸਿਓ ਯਾਰ, ਆਪਾਂ ਲੈਣੀਆਂ, ਮੈਨੂੰ ਸ਼ੌਂਕ ਆ। ਪੰਜ ਛੇ ਲਿਆ ਕੇ ਝੋਟੀਆਂ ਪਾਲਣੀਆਂ ਵਾ। ਤੇ ਜਰੂਰ ਜਿਹਦੇ ਕੋਲ ਵਧੀਆ ਨਸਲ ਦੀਆਂ ਹੀ ਆ ਕੱਟੀਆਂ, ਕਿਉਂਕਿ ਆਪਾਂ ਛੋਟੀਆਂ ਲੈ ਕੇ ਪਾਲਣੀਆਂ ਵਾ। ਇੱਕ ਕੱਟਾ ਲੈ ਲਾਂਗੇ ਤੇ ਬਾਕੀ ਕੱਟੀਆਂ। ਜੇ ਹੋਇਆ ਤੇ ਮੇਰੇ ਵੀਰ ਜਰੂਰ ਦੱਸਿਓ ਯਾਰ ਜਿਹੜੇ ਵੇਂਦੇ ਆ, ਕਿਉਂਕਿ ਬੜੇ ਬੜੇ ਦੁਨੀਆ ਕੋਲ ਰਵੇ ਵਧੀਆ ਵਧੀਆ ਪਏ ਆ, ਆਪਣੇ ਦੇ ਇੱਥੇ ਪਾਲੀ ਜਾਣੀਆਂ। ਹੋਰ ਲਾ ਦੋ, ਹੋਰ ਲਾ ਦੋ। ਆਪਣੇ ਸ਼ੇਰ ਸਾਰੇ ਹੁਣ ਸਿੱਧੀ ਖਾਲੀ ਵਿੱਚ ਰਲਾ ਲਾਂਗੇ ਮਾਰ ਕੇ। ਆਪਣਾ ਡੇਰਾ ਸਵਰਗਾਂ ਦੀ ਪੁਰੀ। ਓਏ ਥੋੜੇ ਥੋੜੇ ਥਾਵਾਂ ਤੋਂ ਕੱਢ ਦੋ ਬਸ। ਉਹ ਢੰਨ ਦੇ ਵਿੱਚ ਸਿੱਧਾ ਪਾ ਦਿੰਦੇ ਪਾਣੀ, ਉਦਾਂ ਖਾਲੀ ਮਾਰਨ ਨੂੰ ਟਾਈਮ ਲੱਗਣਾ, ਏਦਾਂ ਵਿੱਚੇ ਵਿੱਚ ਭੱਜਿਆ ਜਾਊਗਾ, ਨਾਲੇ ਪੈਲੀ ਵੱਤਰ ਆ ਜਾਊਗੀ। ਇਹੋ ਹੀ ਖੱਤੇ 'ਚ ਪਾਣੀ ਰਹਿ ਗਿਆ, ਬਾਕੀ ਤਕਰੀਬਨ ਨਿਕਲ ਗਿਆ ਵਾ। ਤੇ ਮੀਂਹ ਦੇ ਨਾਲ ਜਿਹੜਾ ਵਾ ਵੀ ਪੈਲੀ ਜਿਹੜੀ ਵੱਤਰ ਆ ਜੂਗੀ।
ਇਸੇ ਕਰਕੇ ਆਹ ਖਾਲੀਆਂ ਖੁਲੀਆਂ ਮਾਰ ਦਿੰਨੇ ਅੱਜ। ਆਹ ਜਿਹੜਾ ਪਾਣੀ ਸਾਰਾ ਨਿਕਲ ਕੇ ਤੇ ਆਡੇ ਪੈ ਜਾਊਗਾ। ਇਧਰੋਂ ਆਹ ਖਾਲੀ ਮਰਾ ਦਿੰਨੇ। ਓਏ ਇੱਥੇ ਆ ਜਾ, ਕਾ ਮਾਰ ਦੋ ਖਾਲੀ। ਪਾਣੀ ਜਿਹੜਾ ਸਾਰਾ ਨਿਕਲ ਜੇ ਤੇ ਵੱਤਰ ਆ ਜੇ, ਕਣਕ ਬੀਜਣ ਵਾਲੇ ਬਣੀਏ। ਤੇ ਜਰੂਰ ਵੇਖਿਓ ਯਾਰ, ਜਿਹਦੇ ਕੋ ਕੀ ਉਹਨੂੰ ਨੀਲੀ ਰਾਵੀ ਆਂਦੇ ਆ ਕਿ ਨੀਲੀ ਰਾਵੀ ਆਂਦੇ ਸ਼ਾਇਦ ਨੂੰ। ਤੇ ਮੇਰੇ ਵੀਰ ਜਰੂਰ ਯਾਰ ਜੇ ਕਿਸੇ ਤੋਂ ਹੋਈ ਤੇ ਦੱਸਿਓ, ਆਪਾਂ ਲਵਾਂਗੇ, ਕੱਟੀਆਂ ਲਵਾਂਗੇ, ਇੱਕ ਕੱਟਾ ਰੱਖਾਂਗੇ ਐ ਟੌਪ ਦਾ।
ਆ ਨਦੀ ਆ ਨਹਿਰ ਤੋਂ ਪਾਇਆ।
ਮੱਥੇ ਬੰਨ ਬਹੁਤ ਚੌੜਾ ਵਾ ਤੇ ਇੰਨਾ ਪਟਾਤਾ, ਬਾਕੀ ਜਿੱਦਾਂ ਹੋਊਗਾ ਵੀਰ ਪਰਲੇ ਬੰਨੇ ਝਰੀ, ਉਹ ਵੀ ਨਹੀਂ ਮਿੱਟੀ ਕੇ ਕੰਮ ਆਈ। ਚੱਲੀਏ। ਪੱਥਰ ਅਗਲੇ ਦੇ ਹੋਣੇ ਆ। ਨਹੀਂ ਅਜੇ ਗਾਂਹ ਇਹ ਅਜੇ ਉਹਦਾ ਚਾਚੇ ਭਿੰਦਰ ਸੋਹ ਦਾ ਆਇਆ ਏ। ਬਾਹਲੀ ਵਧੀਆ ਚੀਜ਼ ਆ ਭੈਣ ਆ, ਥੱਲਿਓਂ ਲੈ ਕੇ ਆਏ, ਨਹੀਂ ਤੇ ਸਾਰੀ ਦਿਹਾੜੀ ਲੰਘ ਜਾਣੀ ਬੇੜੀ ਚੜਾਉਣ ਲੱਗਿਆ। ਸੁੱਖ ਦੇ ਵਿੱਚ ਪੈ ਗਏ ਆ। ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਗੱਲਾਂ ਕਰਦੇ ਨਹੀਂ ਵੀ ਜਵਾਕ ਹੀ ਕਰਨਗੇ, ਜਵਾਕਾਂ ਨੇ ਆੜੇ ਆੜੇ ਇੰਜਣ ਲਿਆ ਕੇ ਰੱਖ ਲੈਣੇ, ਉਹਨਾਂ ਨੂੰ ਵੀ ਲੋੜ ਆ। ਇਹ ਕਰਕੇ ਗਾਂਹ ਦਾ ਨਾ ਸੋਚਿਆ ਕਰੋ, ਆਪਦਾ ਟਾਈਮ ਟਪਾਓ। ਆਹ ਕਿੱਡਾ ਵਧੀਆ ਜੁਗਾੜ ਆ ਇਹ, ਆਪਾਂ ਸੁਪਨਾ ਜਿਹਾ ਲੈਂਦੇ ਨਹੀਂ ਵੀ ਆਹ ਇੰਜਣ ਜਿਹਾ ਹੋਏ। ਤੇ ਹੁਣ ਇਹ ਇੰਜਣ ਮੈਨੂੰ ਸ਼ੱਕ ਆ ਨੂੰ ਬੇੜੇ ਦੇ ਵੀ ਇੰਜਣ ਲਾਉਣੇ ਪੈਣੇ ਆ, ਤਾਂ ਜੋ ਰੱਸਿਆਂ ਰੁੱਸਿਆਂ ਦਾ ਕੰਮ ਬਹੁਤ ਔਖਾ ਹੋ ਗਿਆ ਵਾ, ਬੜੀ ਦੂਰ ਹੋ ਗਿਆ ਵਾ।